ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਦਰਸ਼ਨ ਦੇਖ ਜੀਵਾ ਗੁਰ ਤੇਰਾ।
ਹਾਂਜੀ, ਦਰਸ਼ਨ ਦੇਖ ਜੀਵਾ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ।
ਹਾਂਜੀ, ਪੂਰਨ ਕਰਮ ਹੋਏ ਪ੍ਰਭ ਮੇਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ।
ਦੇਹ ਨਾਮ, ਇੱਥੇ ਵਿਸਰਾਮ ਲਾ ਦੇਣਾ, ਕਰ ਆਪਣੇ ਚੇਰੇ।
ਰਹਾਉ। ਆਪਣੀ ਸਰਣ ਰਾਖ ਪ੍ਰਭ ਦਾਤੇ।
ਆਪਣੀ ਸ਼ਰਨ ਰਾਖ।
ਆਪਣੀ ਸਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨਾ ਵਿਰਲੈ ਜਾਤੇ। ਸੁਣੋ ਬਿਨਉ ਪ੍ਰਭ ਮੇਰੇ ਮੀਤਾ।
ਸੁਨਹੁ, ਹਾਹੇ ਦੇ ਨਾਲ ਉਚਾਰਨ ਕਰਨਾ ਹੈ। ਸੁਨਹੁ ਬਿਨਾਉ ਪ੍ਰਭ ਮੇਰੇ ਮੀਤਾ।
ਸੁਣਹੁ ਬਿਨਉ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰਾ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ।
ਇਹ ਕਰੈ ਪਾਠ ਹੀ ਸੁੱਧ ਪਾਠ ਹੈ, ਕਿਤੇ ਪੋਥੀਆਂ ਚ ਕਈਆਂ ਚ ਕਹੈ ਵੀ ਛਪਿਆ ਹੁੰਦਾ, ਪਰ ਕਰੈ ਮੁੱਖ ਪਾਠ ਹੈ।
ਸੂਹੀ ਮਹੱਲਾ ਪੰਜਵਾ। ਮੀਤ ਸਾਜਨ ਸੁਤ ਬੰਧਪ ਭਾਈ।
ਇਹ ਪੋਥੀ ਤੇ ਨਾ ਔਂਕੜ ਲੱਗਿਆ, ਸੂਹੀ ਨਹੀਂ ਸੂਹੀ ਲਿਖਿਆ ਹੋਇਆ, ਦਲੈਂਕੜ ਨਾਲ ਪਾਠ ਸ਼ੁੱਧ ਹੈ। ਸੂਹੀ ਮਹੱਲਾ ਪੰਜਵਾ।
ਮੀਤ ਸਾਜਨ ਸੁਤ ਬੰਧਪ ਭਾਈ, ਜਾਤ ਕਤ ਪੇਖੋ ਹਰ ਸੰਗ ਸਹਾਈ। ਜਾਤ ਮੇਰੀ ਪਤ ਮੇਰੀ ਧਨ ਹਰ ਨਾਮ।
ਜਾਤ ਮੇਰੀ ਪਤ ਮੇਰੀ, ਇੱਥੇ ਵਿਸਰਾਮ ਹੈ। ਧਨ ਹਰ ਨਾਮ।
ਸੂਖ ਸਹਿਜ ਆਨੰਦ ਬਿਸਰਾਮ। ਰਹਾਉ। ਪਾਰ ਬ੍ਰਹਮ ਜਪ ਪਹਿਰ ਸਨਾਹ।
ਇਹ ਪਾਰ ਬ੍ਰਹਮ ਜਪ, ਇੱਥੇ ਵਿਸਰਾਮ ਲਾ ਦੇਣਾ। ਪਹਿਰ ਸਨਾਹ।
ਪਹਿਰ ਸਨਾਹ ਕੋਟ ਆਵਦ ਤਿਸ ਬੇਦਤ ਨਾਹੇ।
ਧੱਦੇ ਬੋਲਨੇ, ਆਵਦ ਨਹੀਂ ਕਹਿਣਾ, ਬੇਦਤ ਨਹੀਂ ਕਹਿਣਾ। ਕੋਟ ਆਵਦ, ਇੱਥੇ ਵਿਸਰਾਮ ਹੈ। ਤਿਸ ਬੇਦਤ ਨਾਹੀ।
ਕੋਟ ਆਵਦ ਤਿਸ ਬੇਦਤ ਨਾਹੇ। ਹਰ ਚਰਨ ਸਰਣ ਗੜ ਕੋਟ ਹਮਾਰੈ, ਕਾਲ ਕੰਟਕ ਜਮ ਤਿਸ ਨਾ ਬਿਦਾਰੈ।
ਇਹ ਜਮ ਪਦ ਤੇ ਵਿਸਰਾਮ ਹੈ। ਕਾਲ ਕੰਟਕ ਜਮ ਤਿਸ ਨਾ ਬਿਦਾਰੈ।
ਨਾਨਕ ਦਾਸ ਸਦਾ ਬਲਿਹਾਰੀ, ਸੇਵਕ ਸੰਤ ਰਾਜਾ ਰਾਮ ਮੁਰਾਰੀ।
ਰਾਜਾ ਰਾਮ ਮੁਰਾਰੀ।
ਸੂਹੀ ਮਹੱਲਾ ਪੰਜਵਾ। ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ। ਇਹ ਗੁਣ ਗੋਪਾਲ ਪ੍ਰਭ ਕੇ, ਇੱਥੇ ਵਿਸਰਾਮ ਲਾਉਣਾ। ਨਿਤ ਗਾਹਾ। ਆਨੰਦ ਬਿਨੋਦ ਮੰਗਲ ਸੁਖ ਤਾਹਾ। ਚੱਲ ਸਖੀਏ ਚੱਲ ਸਖੀਏ ਪ੍ਰਭ ਰਾਵਣ ਜਾਹਾ। ਸਾਧ ਜਨਾ ਕੀ ਚਰਣੀ ਪਾਹਾ। ਰਹਾਉ। ਕਰ ਬੇਨਤੀ ਜਾਨ ਧੂਰ ਬਾਛਾਹਾ। ਇਹ ਧਿਆਨ ਨਾਲ ਉਚਾਰਨ ਕਰਨਾ, ਤਿੰਨੇ ਕੰਨੇ ਲਾਉਣੇ ਹਨ। ਬਾਛਾਹਾ ਬਾਛਾਹਾ। ਜਨਮ ਜਨਮ ਕੇ ਕਿਲ ਵਿਖ ਲਾਹਾ। ਇਹ ਹਾਹੇ ਦੇ ਕੰਨੇ ਉੱਤੇ ਬਿੰਦੀ ਹੈ, ਲਾਹਾ ਲਾਹਾ ਉਚਾਰਨ ਕਰਨਾ ਹੈ। ਮਾਨ ਦਾਨ ਪ੍ਰਾਨ ਜੀਉ ਅਰਪਾਹਾ। ਹਰ ਸਿਮਰ ਸਿਮਰ ਮਾਨ ਮੋਹ ਕਟਾਹਾ। ਦੀਨ ਦਇਆਲ ਕਰੋ ਉਤਸਾਹਾ। ਨਾਨਕ ਦਾਸ ਹਰ ਸਰਣ ਸਮਾਹਾ।
ਸੂਹੀ ਮਹੱਲਾ ਪੰਜਵਾ। ਬੈਕੁੰਠ ਨਗਰ ਜਹਾ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹਿ ਨਿਵਾਸਾ। ਸੁਣ ਸੁਣ ਮਨ ਤਨ ਤੁਝ ਸੁਖ ਦਿਖਲਾਵੋ।
ਹਾਂ, ਸੁਣ ਮਨ ਤਨ, ਇੱਥੇ ਵਿਸਰਾਮ। ਤੁਝ ਸੁਖ ਦਿਖਲਾਵਾਓ।
ਹਰ ਅਨਿਕ ਬਿੰਜਨ ਤੁਝ ਭੋਗ ਪੁੰਚਾਵੋ।
ਇਹ ਝਾਵਾਓ ਝੱਜਾ ਨਹੀਂ ਵਿੱਚ ਲਾਉਣਾ, ਭੁੰਚਾਵਾਓ ਚੱਚਾ ਉਚਾਰਨ ਕਰਨਾ।
ਹਰ ਅਨਿਕ ਬਿੰਜਨ ਤੁਝ ਭੋਗ ਪੁੰਚਾਵੋ। ਰਹਾਉ। ਅੰਮ੍ਰਿਤ ਨਾਮ ਪੁੰਚ ਮਨ ਮਾਹੀ।
ਅੰਮ੍ਰਿਤ ਕਸ ਕੇ ਬੋਲਣਾ, ਉੱਤੇ ਟਿੱਪੀ ਹੈ। ਅੰਮ੍ਰਿਤ ਨਾਮ ਭੁੰਚ, ਚੱਚੇ ਨਾਲ ਬੋਲਣਾ ਹੈ ਵੀ ਭੁੰਚ, ਝੱਜਾ ਨਹੀਂ ਬੋਲਣਾ। ਅੰਮ੍ਰਿਤ ਨਾਮ ਭੁੰਚ ਮਨ ਮਾਹੀ।
ਅੰਮ੍ਰਿਤ ਨਾਮ ਪੁੰਚ ਮਨ ਮਾਹੀ, ਅਚਰਜ ਸਾਧ ਤਾ ਕੇ ਬਰਨੇ ਨ ਜਾਹੀ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਅਚਰਜ ਸਾਧ ਤਾ ਕੇ, ਇਹ ਤਾ ਕੇ ਲੰਮੀ ਆਵਾਜ਼ ਨਾਲ ਪਾਠ ਉਚਾਰਨ ਕਰਨਾ ਤੇ ਸਾਧ ਦੱਦੇ ਨਾਲ ਬੋਲਣਾ ਹੈ। ਤਾ ਕੇ ਤੇ ਵਿਸਰਾਮ ਹੈ। ਬਰਨੇ ਨਾ ਜਾਹੀ।
ਲੋਭ ਮੂਆ ਤ੍ਰਿਸ਼ਨਾ ਬੋਝ ਥਾਕੀ।
ਬੁਝ ਪੋਲਾ ਹੀ ਬੋਲਣਾ। ਲੋਭ ਮੂਆ ਤ੍ਰਿਸ਼ਨਾ ਬੁਝ ਥਾਕੀ।
ਪਾਰ ਬ੍ਰਹਮ ਕੀ ਸਰਣ ਜਨ ਤਾਕੀ।
ਇਹ ਸਰਣ ਪਦ ਤੇ ਵਿਸਰਾਮ ਲਾਉਣਾ ਹੈ। ਪਾਰ ਬ੍ਰਹਮ ਕੀ ਸਰਣ ਜਨ ਤਾਕੀ, ਤਾਕੀ ਪਦ ਕਸ ਕੇ ਬੋਲਣਾ।
ਪਰ ਬ੍ਰਹਮ ਕੀ ਸਰਣ ਜਨ ਤਾਕੀ, ਜਨਮ ਜਨਮ ਕੇ ਭੈ ਮੋਹ ਨਿਵਾਰੇ। ਨਾਨਕ ਦਾਸ ਪ੍ਰਭ ਕਿਰਪਾ ਧਾਰੇ।
ਸੂਹੀ ਮਹੱਲਾ ਪੰਜਵਾ। ਅਨਕ ਬੀਂਗ ਦਾਸ ਕੇ ਪਰਹਰਿਆ।
ਅਨਿਕ ਬੀਂਗ, ਇੱਥੇ ਵਿਸਰਾਮ, ਦਾਸ ਕੇ ਪਰਹਰਿਆ।
ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਇ ਲਿਓ ਜਨ ਆਪਣਾ।
ਲਿਓ, ਊੜਾ ਖੁੱਲੇ ਮੂੰਹ ਵਾਲਾ।
ਤੁਮਹਿ ਛਡਾਇ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮਹਿ ਦੂਰ ਕੀਏ ਦਇਆਲਾ।
ਹਾਂਜੀ, ਖੇਨ ਮਹਿ ਦੂਰ ਕੀਏ ਦਇਆਲਾ।
ਸੋਗ ਰੋਗ ਬਿਪਤ ਆਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਿਸ਼ਟ ਧਾਰ ਲੀਨੋ ਲੜ ਲਾਇ, ਹਰ ਚਰਨ ਗਹੇ ਨਾਨਕ ਸਰਣਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।